ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਉੱਧਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਸੀਟਾਂ ਨੂੰ ਲੈ ਕੇ ਰੇੜਕਾ ਬਰਕਰਾਰ ਹੈ ਤੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ ਅੰਦਰ ਗੱਲਬਾਤ ਕੀ ਹੋਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਲੋਕ ਸਭਾ ਉਮੀਦਵਾਰਾਂ ਦੇ ਉੱਤੇ ਚਰਚਾ ਕੀਤੀ ਹੈ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਉਮੀਦਵਾਰ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਉਤਾਰਨੇ ਚਾਹੀਦੇ ਨੇ। ਇਸ ਨੂੰ ਲੈ ਕੇ ਜਿਹੜੀ ਇੱਕ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਸੀਟਾਂ ਦੀ ਵੰਡ ਤੇ ਕੀ ਗੱਲਬਾਤ ਰਹਿ ਸਕਦੀ ਹੈ ਤੇ ਕੀ ਗੱਲਬਾਤ ਹੋਈ ਹੈ, ਇਹਦੇ ਉੱਤੇ ਡੂੰਘਾਈ ਦੇ ਨਾਲ ਚਰਚਾ ਕਰਨ ਲਈ ਮੇਰੇ ਨਾਲ ਆਨਲਾਈਨ ਤੇ ਮੌਜੂਦ ਨੇ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ, ਜੋ ਕਿ ਉੱਘੇ ਸਿਆਸੀ ਮਾਹਿਰ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਮੁੱਚੇ ਸਰੋਤਿਆਂ ਨੂੰ ਜੋ ਪ੍ਰੋਗਰਾਮ ਸੁਣ ਰਹੇ ਨੇ ਸਾਰਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਆਮ ਆਦਮੀ ਪਾਰਟੀ ਦੇ ਆਗੂਆਂ ਦੀ ਜਿਹੜੀ ਲੋਕ ਸਭਾ ਉਮੀਦਵਾਰਾਂ ਨੂੰ ਲੈ ਕੇ ਚਰਚਾ ਹੋਈ ਹੈ, ਕੀ ਲੱਗਦਾ ਹੈ ਕੋਈ ਗੱਲ ਤਨ ਪੱਤਨ ਲੱਗਣ ਦੇ ਆਸਾਰ ਨਜ਼ਰ ਆਏ ਨੇ ਤੇ ਮੀਟਿੰਗ ਦੇ ਵਿੱਚ ਕੀ ਕੁਝ ਰਿਹਾ ਕੱਲ ਖਾਸ?
ਚੱਠਾ ਸਾਹਿਬ, ਕੱਲ ਸ਼ਨੀਚਰਵਾਰ ਨੂੰ ਕੇਜਰੀਵਾਲ ਕਨਵੀਨਰ ਆਮ ਆਦਮੀ ਪਾਰਟੀ ਮੁੱਖ ਮੰਤਰੀ ਦਿੱਲੀ ਵਿੱਚ ਰਿਹਾਇਸ਼ ਦੇ ਉੱਤੇ ਇੱਕ ਮੀਟਿੰਗ ਹੋਈ ਹੈ, ਜਿਸ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ, ਸੰਦੀਪ ਪਾਠਕ ਜੋ ਇੰਚਾਰਜ ਨੇ ਉਹ ਤੇ ਹੋਰ ਕੇਜਰੀਵਾਲ ਜੀ ਤੇ ਉੱਘੇ ਨੇਤਾ ਨੇ ਇਸ ਮੀਟਿੰਗ ਦੇ ਵਿੱਚ ਭਾਗ ਲਿਆ।
ਹੂੰ ਜੀ।
ਤੇ ਬਹੁਤ ਹੀ ਡੂੰਘੀ ਵਿਚਾਰ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਸੀਟਾਂ ਦੀ ਵੰਡ ਕੀਤੀ ਜਾਵੇ, ਕਿਉਂਕਿ ਕਾਂਗਰਸ ਦੀ ਜਿਹੜੀ ਕਾਂਗਰਸ ਇਕਾਈ ਹੈ ਸੂਬੇ ਦੀ, ਉਹ ਇਸ ਗੱਲ ਤੇ ਅੜੀ ਹੋਈ ਹੈ ਕਿ ਸਾਨੂੰ ਲਹਿਦਾ ਇਲੈਕਸ਼ਨ ਲੜਨ ਦੀ ਪੰਜਾਬ ਦੇ ਵਿੱਚ ਖੁੱਲ੍ਹ ਦਿੱਤੀ ਜਾਵੇ, ਆਪਣੀ ਪਾਰਟੀ ਨੂੰ ਕਹਿ ਰਹੀ ਹੈ।
ਹੂੰ ਹੂੰ
ਲੇਕਿਨ ਪਾਰਟੀ ਦੇ ਉੱਤੇ ਕੋਈ ਉਹਨਾਂ ਨੂੰ ਅਜੇ ਤੱਕ ਹੁਕਮ ਨਹੀਂ ਉਹਨਾਂ ਨੂੰ ਦਿੱਤਾ ਹੈਗਾ। ਲੇਕਿਨ ਉਹਨਾਂ ਦਾ ਮੰਨਣਾ ਇਹ ਆ, ਜੇ ਤੁਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੀਟਾਂ ਦਾ ਸਮਝੌਤਾ ਕਰਦੇ ਹੋ, ਜਿਹੜੀਆਂ ਸੀਟਾਂ 2019 ਦੇ ਵਿੱਚ ਅਸੀਂ ਜਿੱਤੀਆਂ ਸਨ, ਤਕਰੀਬਨ ਉਹ 8 ਸੀਟਾਂ ਸਨ, ਵੀ ਉਹ ਸੀਟਾਂ ਤੇ ਅਸੀਂ ਇਲੈਕਸ਼ਨ ਲੜਨੀ ਓ ਲੜਨੀ।
ਹੂੰ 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 ਹੂੰ
ਦੂਜੇ ਪਾਸੇ ਆਮ ਆਦਮੀ ਪਾਰਟੀ ਇਹ ਗੱਲ ਦਾ ਦਾਅਵਾ ਕਰਦੇ ਹੈ ਕਿ ਅਸੀਂ 92 ਬੰਦਿਆਂ ਨੂੰ MLA ਜਿੱਤ ਕੇ ਸਰਕਾਰ ਬਣਾਈ ਹੈ ਕਿ ਵੱਧ ਸੀਟਾਂ ਲੈਣ ਦਾ ਸਾਡਾ ਹੱਕ ਹੈ, ਸਾਨੂੰ ਵੱਧ ਸੀਟਾਂ ਮਿਲਣੀਆਂ ਚਾਹੀਦੀਆਂ ਨੇ।
ਹੂੰ
ਮੈਨੂੰ ਲੱਗਦਾ ਇਹ ਮਾਮਲਾ ਅਜੇ ਅੜਿਆ ਹੋਇਆ, ਕਿਸੇ ਦਰ ਪੱਤਰ ਨਹੀਂ ਲੱਗਿਆ।
ਹੂੰ
ਦੂਜਾ, ਆਮ ਆਦਮੀ ਪਾਰਟੀ ਇਹ ਵੀ ਚਾਹੁੰਦੀ ਹੈ ਕਿ ਹਿੰਦੁਸਤਾਨ ਦੇ ਵਿੱਚ 5 ਸਟੇਟਾਂ ਜਿੱਥੇ ਕਿ BJP ਦੀ ਵਿਰੋਧੀ ਸਰਕਾਰਾਂ ਨੇ, ਕਿ ਉੱਥੇ ਸਾਨੂੰ ਢੁਕਵੀਆਂ ਸੀਟਾਂ ਦਿੱਤੀਆਂ ਜਾਣ।
ਹੂੰ ਹੂੰ
ਹਾਲਾਂਕਿ ਇਹਨਾਂ ਦਾ ਸਾਰੇ ਪੰਜਾਬ ਤੋਂ ਬਿਨਾਂ ਹੋਰ ਕਿਤੇ ਵੀ ਮੈਂਬਰ ਪਾਰਲੀਮੈਂਟ ਇਹਨਾਂ ਦਾ ਨਹੀਂ ਜਿੱਤਿਆ ਹੈਗਾ।
ਪਰ ਪਿੱਛੇ ਇਹਨਾਂ ਦੇ ਪਾਰਟੀ ਨੂੰ ਨੈਸ਼ਨਲ ਪਾਰਟੀ ਦਾ ਅਵਾਰਡ ਮਿਲਣ ਕਰਕੇ ਇਹਨਾਂ ਦੇ ਕੁਝ ਮੈਂਬਰ ਗੁਜਰਾਤ ਦੇ ਵਿੱਚ ਮੈਂਬਰ MLA ਬਣੇ, ਇਸ ਕਰਕੇ ਦਾਅਵਾ ਕਰਦੀ ਹੈ। ਪਰ ਦੂਜੇ ਪਾਸੇ ਜਿਹੜੀ BJP ਹੈ, ਉਹ ਬਹੁਤ ਹੀ ਸੁਲਝੇ ਹੋਏ ਤਰੀਕੇ ਨਾਲ, ਬੜੇ ਹੀ ਪਲੈਨਿੰਗ ਦੇ ਨਾਲ ਆਪਣਾ ਜਿਹੜਾ ਹੈ NDA ਗਠਬੰਧਨ ਹੈ, ਉਹਨੂੰ ਮਜ਼ਬੂਤ ਕਰਨ ਦੇ ਲਈ ਅਜੇ ਤੱਕ ਉਹਨਾਂ ਨੇ ਕਿਸੇ ਵੀ ਸੀਟ ਦੇ ਉੱਤੇ ਕਿਸੇ ਵੀ ਕੈਂਡੀਡੇਟ ਦਾ ਐਲਾਨ ਨਹੀਂ ਕੀਤਾ। ਉਹ ਵੀ ਇਹ ਦੇਖ ਰਹੀ ਹੈ ਕਿ ਵਿਰੋਧੀਆਂ ਵੱਲੋਂ ਕਿਹੜਾ ਕੈਂਡੀਡੇਟ ਆਉਂਦਾ, ਕਿਹੜਾ ਕੈਂਡੀਡੇਟ ਸਾਡਾ ਮੁਕਾਬਲਾ ਕਰ ਸਕਦਾ ਹੈ।
ਖਾਨਪੁਰ ਸਾਹਿਬ, ਪਹਿਲਾਂ ਤਾਂ ਮੰਨਦੀ ਨਹੀਂ ਸੀ ਰਹੀ ਹੈਗੀ ਆਪਣਾ Congress ਪਾਰਟੀ ਜਿਹੜੀ ਪੰਜਾਬ ਇਕਾਈ ਹੈ, ਉਹ ਅੜੇ ਹੋਏ ਸੀ, ਕਹਿੰਦੇ ਇਸ ਤਾਂ ਸਾਡੇ ਵਰਕਰ ਰੁੱਸ ਜਾਣਗੇ, ਵਰਕਰ ਪਿੱਛੇ ਅੜ ਜਾਣਗੇ, ਘਰੇ ਬੈਠ ਜਾਣਗੇ। ਪਰ ਹੁਣ ਜਿਵੇਂ ਚਰਚਾ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ 8 ਸੀਟਾਂ ਤਾਂ ਚਲੋ ਮੰਨ ਗਏ, ਕਿਉਂਕਿ ਜਾਂ ਇੱਕ ਨੂੰ 6 ਆਉਣਗੇ, ਇੱਕ ਨੂੰ 7 ਆਉਣਗੀਆਂ, ਇਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਆਪਣਾ ਫੈਸਲਾ ਹੋ ਸਕਦਾ ਹੈ। ਪਰ ਜਿਵੇਂ ਉਹ 8 ਤੇ ਮੰਨੇ ਨੇ, ਇੱਕ ਅੱਧੀ ਤਾਂ ਚਲੋ ਘਟਾ ਵੀ ਸਕਦੇ ਨੇ, ਜਦੋਂ 8 ਤੇ ਤਾਂ ਮੰਨ ਗਏ, ਹੋ ਸਕਦਾ ਉਹ ਇਸ ਗੱਲ ਦੀ ਕਹਿੰਦੇ ਹੋਣ ਜਾਂ ਆਮ ਆਦਮੀ ਪਾਰਟੀ ਵਾਲੇ ਇਸ ਗੱਲ ਤੇ ਮੰਨ ਜਾਣ ਵੀ ਹਾਂ, ਜਿੱਥੋਂ ਤੁਹਾਡੇ 2019 ਦੇ ਵਿੱਚ ਕੈਂਡੀਡੇਟ ਖੜੇ ਸੀਗੇ, ਜਿੱਤੇ ਸੀਗੇ, ਉੱਥੋਂ ਤੁਸੀਂ ਲਾ ਲਿਓ, ਪਰ 8 ਦੀ ਜਗ੍ਹਾ ਤੇ 7 ਕਰ ਲਓ ਜਾਂ 6 ਕਰ ਲਓ, ਐਵੇਂ ਹੋ ਸਕਦਾ ਹੈ?
ਚੱਠਾ ਸਾਹਿਬ, ਅਜੇ ਦੋਨੇ ਪਾਰਟੀਆਂ ਉਹ ਆਪਣਾ ਜਿਹੜਾ ਇਸ਼ੂ ਨੇ ਉਹ ਪਾਰਲੀਮੈਂਟ ਤੇ ਚੁੱਕ ਰਹੀਆਂ ਨੇ ਵੀ ਅਸੀਂ ਪਾਰਲੀਮੈਂਟ ਦੇ ਵਿੱਚ 8 ਸੀਟਾਂ ਦੇ ਉੱਤੇ ਜਿੱਤੇ, ਸਾਨੂੰ 8 ਤੋਂ ਵੱਧ, 8 ਸਾਨੂੰ ਮਿਲਣੇ ਚਾਹੀਦੇ ਨੇ, ਲੇਕਿਨ 8 ਤੋਂ ਵੱਧ ਮਿਲਣੀਆਂ ਚਾਹੀਦੀਆਂ ਨੇ।
ਹੂੰ ਹੂੰ
ਜੇ ਇਹ ਆਪਣਾ 92 ਸੀਟਾਂ ਦਾ ਦਾਅਵਾ ਕਰਦੇ ਕਿ ਅਸੀਂ ਵਿਧਾਨ ਸਭਾ ਦੇ ਵਿੱਚ 92 ਸੀਟਾਂ ਜਿੱਤੀਆਂ ਨੇ, ਇਹ ਸਾਨੂੰ ਵੱਧ ਦਿਓ।
ਹੂੰ ਹੂੰ ਹੂੰ
ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਦਾ ਸਮਝੌਤਾ ਹੋਣਾ ਮੁਸ਼ਕਿਲ ਹੈਗਾ, ਕਿਉਂਕਿ ਆਪਣੇ
ਹੂੰ ਨਹੀਂ, ਜੇ ਪੰਜਾਬ ਦੇ ਵਿੱਚ ਨਹੀਂ ਹੋਏਗਾ ਤੇ ਫਿਰ ਨੈਸ਼ਨਲ ਪੱਧਰ ਤੇ ਕਿਵੇਂ ਹੋਏਗਾ? ਤੁਸੀਂ ਮੰਨਦੇ ਹੋ ਕਿ ਜਿਹੜੇ ਸੂਬੇ ਅੜਿੱਕਾ ਬਣ ਰਹੇ ਨੇ, ਭਾਵੇਂ ਦਿੱਲੀ ਦੀ ਗੱਲ ਕਰੀਏ, ਭਾਵੇਂ ਪੰਜਾਬ ਦੀ ਗੱਲ ਕਰੀਏ ਜਾਂ ਹੋਰ ਸਟੇਟਾਂ ਦੀ, ਤਾਂ ਉਹ ਅੜਿੱਕਾ ਜਿਹੜਾ ਉਹ ਨੈਸ਼ਨਲ ਪੱਧਰ ਤੇ ਵੀ ਆ ਸਕਦਾ, ਫਿਰ ਤਾਂ ਇਹਨਾਂ ਦਾ ਗੱਠਜੋੜ ਹੀ ਨਹੀਂ ਰਹਿ ਸਕਦਾ ਉਸ ਤਰੀਕੇ ਨਾਲ।
ਲੇਕਿਨ ਚੱਠਾ ਸਾਹਿਬ, ਗੱਲ ਇਹ ਹੈ ਕੋਈ ਵੀ ਜਿਹੜਾ ਸਿਟਿੰਗ MLA ਹੈ ਉਹ ਆਪਣੀ ਸੀਟ ਛੱਡਣ ਨੂੰ ਤਿਆਰ ਨਹੀਂ, ਕਿਉਂਕਿ ਉਹਦਾ ਇਲਾਕੇ ਦੇ ਵਿੱਚ ਸੂਟ ਬਣਾਇਆ ਹੋਇਆ ਹੁੰਦਾ।
ਹੂੰ
ਇੱਕ ਵਾਰ ਫਰਜ਼ ਕਰੋ ਅੱਜ ਇਹਨਾਂ ਦਾ 13 ਸੀਟਾਂ, 6-6 ਸੀਟਾਂ ਦੇ ਉੱਤੇ ਫੈਸਲਾ ਹੋ ਜਾਂਦਾ, ਕੱਲ ਨੂੰ ਜਿਹੜੀ ਸੀਟ ਆਮ ਆਦਮੀ ਪਾਰਟੀ ਕੋਲ ਚਲੀ ਜਾਂਦੀ ਹੈ, ਚਾਹੇ ਉਹ ਹਾਰ ਵੀ ਜਾਵੇ ਸੀਟ, ਤੇ ਅਗਲੀ ਵਾਰ ਉਹ ਕਲੇਮ ਕਰਨ ਦਾ ਹੱਕਦਾਰ ਹੋਵੇ ਸੀਟ ਮੇਰੀ ਹੈ।
ਹੂੰ ਹੂੰ
ਜਿਨ੍ਹਾਂ ਲੋਕਾਂ ਨੇ Congress ਦੇ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰਕੇ ਆਪਣਾ ਪਿੜ ਬਣਾਇਆ ਜਾਂ ਆਪਣੀ ਸੀਟ ਬਣਾਈ ਹੈ, ਉਹਨਾਂ ਵਾਸਤੇ ਖਤਰੇ ਕਹਿਣ ਉਹ ਕਦੇ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ, ਕਿਉਂਕਿ ਹੁਣ ਇਹਨਾਂ ਦੀ ਪਾਲਿਸੀ ਇਹ ਹੋਈ ਹੈ ਵੀ ਇੱਕ ਵਾਰ ਸੀਟਾਂ ਦਾ ਜਿੱਤ ਕੇ ਆਓ, ਚਾਹੇ ਕਿਸੇ ਰੂਪ ਦੇ ਵਿੱਚ ਵੀ ਜਿੱਤ ਕੇ ਆਓ, ਜਿਹੜੀ ਬਾਅਦ ਦੇ ਵਿੱਚ ਚੋਣ ਹੋਣੀ ਹੈ ਜਾਂ ਬਾਅਦ ਦੇ ਵਿੱਚ ਆਪਾਂ ਸਪੋਰਟ ਕਰਨੀ ਹੈ, ਉਹ ਤਾਂ ਬਾਅਦ ਦੇ ਵਿੱਚ ਹੋਣੀ।
ਹੂੰ ਪਹਿਲਾਂ ਖਾਨਪੁਰ ਸਾਹਿਬ, ਜਿਹੜੀ Congress ਪਾਰਟੀ ਦੇ ਪੰਜਾਬ ਦੇ ਲੀਡਰ ਸੀ partapbajwa, rajawarring ਹੋਣੀ, ਉਹ ਤਾਂ ਠੋਕ ਵਜਾ ਕੇ ਕਹਿ ਰਹੇ ਸੀਗੇ ਕਿ ਅਸੀਂ 13 ਸੀਟਾਂ ਦੀ ਚੋਣਾਂ ਲੜਾਂਗੇ, ਜੋ ਮਰਜ਼ੀ ਹੋ ਜਾਵੇ, ਅਸੀਂ ਅੜੇ ਹੋਏ ਹਾਂ ਇਸ ਗੱਲ ਤੇ ਹਾਈ ਕਮਾਨ ਅੱਗੇ। ਤੁਸੀਂ ਮੰਨਦੇ ਹੋ ਕਿ ਹੌਲੀ ਹੌਲੀ ਹਾਈ ਕਮਾਨ ਦੇ ਜਿਹੜੇ ਫੈਸਲੇ ਅੱਗੇ ਪੰਜਾਬ Congress ਦੀ ਇਹ ਵਾਲੀ ਇਕਾਈ ਨਰਮ ਪੈਂਦੀ ਨਜ਼ਰ ਆਏਗੀ, ਆਉਣ ਵਾਲੇ ਦਿਨਾਂ 'ਚ ਹੋਰ ਵੀ ਫਰਕ ਪੈ ਸਕਦਾ ਹੈ?
ਚੱਠਾ ਸਾਹਿਬ ਬਿਲਕੁਲ ਦੇਖੋ, ਹਾਈ ਕਮਾਂਡ ਤਾਂ ਹਾਈ ਕਮਾਂਡ ਹੈ, ਜੋ ਦਿੱਲੀ ਤੋਂ ਫੈਸਲਾ, ਲੇਕਿਨ ਆਪਣਾ ਪ੍ਰੈਸ਼ਰ ਤਾਂ ਇਹ ਬਣਾ ਕੇ ਰੱਖਣਾ ਚਾਹੁੰਦੇ ਨੇ ਨਾ।
ਹੂੰ
ਜੇ ਅੱਜ ਹੀ ਆਪਣਾ ਪ੍ਰੈਸ਼ਰ ਵੀ ਕਰ ਦਿੰਦੇ ਨੇ, ਫਿਰ ਦੂਜੀ ਵਿਰੋਧੀ ਧਿਰ ਤਾਂ ਹਾਵੀ ਹੋ ਜਾਂਦੀ ਹੈ।
ਹੂੰ ਹਾਂ
ਕੱਲ ਨੂੰ ਫੈਸਲਾ ਤਾਂ ਉਹੀ ਹੋਣਾ, ਹੋਤਾ ਵਹੀ ਹੈ ਜੋ ਮਨਜ਼ੂਰੇ ਖੁਦਾ ਹੋਤਾ ਹੈ, ਜੋ ਰੱਬ ਕਰਦਾ ਉਹੀ ਹੈ। ਦੂਜਾ ਜੋ ਪਾਰਟੀ ਹਾਈ ਕਮਾਂਡ ਕਰਦੀ ਹੈ ਪਾਰਟੀ ਵਾਸਤੇ, ਉਹ ਵੀ ਇੱਕ ਇਲਾਹੀ ਹੁਕਮ ਹੀ ਹੁੰਦਾ ਹੈ। ਇਸ ਲਈ ਪਾਰਟੀ ਨੇ ਇਹਨਾਂ ਨੂੰ ਵੀ ਫ੍ਰੀ ਹੈਂਡ ਕੀਤਾ ਵੀ ਤੁਸੀਂ ਆਪਣੀ ਜਿਹੜੀ ਰੱਟ ਹੈ, ਜਿਹੜਾ ਆਪਣਾ ਪ੍ਰੈਸ਼ਰ ਹੈ, ਜਿਹੜਾ ਤੁਹਾਡੀ ਆਪਣੀ ਉਹ ਉਹਨਾਂ ਨੂੰ ਛੱਡੋ। ਜਦੋਂ ਫੈਸਲਾ ਅਸੀਂ ਕਿਤੇ ਨਾ ਕਿਤੇ ਕਰਾਂਗੇ ਤਾਂ ਉਦੋਂ ਪਾਰਟੀ ਨੂੰ ਮੰਨਣਾ ਹੀ ਪਊਗਾ। ਲੇਕਿਨ ਦੂਜੀ ਵੱਡੀ ਗੱਲ ਇਹ ਹੈ ਕਿ ਕੇਜਰੀਵਾਲ ਦੇ ਉੱਤੇ ਈਡੀ ਦੀ ਤਲਵਾਰ ਗਲ ਤੇ ਲਟਕ ਰਹੀ ਹੈ।
ਜੀ।
ਉਹਨਾਂ ਨੂੰ ਇੰਨੇ ਚਾਂਸ ਦਿੱਤੇ ਨੇ, ਉਹ ਆਏ ਨਹੀਂ। ਈਡੀ ਉਹਨਾਂ ਨੂੰ ਕਿਸੇ ਟਾਈਮ ਵੀ ਗ੍ਰਿਫਤਾਰ ਕਰ ਸਕਦੀ ਹੈਗੀ ਹੈ।
ਹੂੰ
ਲੇਕਿਨ ਕੇਜਰੀਵਾਲ ਇਹ ਚਾਹੁੰਦੇ ਨੇ ਕਿ ਮੇਰਾ ਜੇਲ੍ਹ ਜਾਣ ਤੋਂ ਪਹਿਲਾਂ ਜੇ ਸਮਝੌਤਾ ਹੋ ਜੇ, ਘੱਟ ਤੋਂ ਘੱਟ ਉਹ ਸੀਟ ਦੇ ਉੱਤੇ ਸਾਡੀ ਪਾਰਟੀ ਦੇ ਬੰਦੇ ਕੰਮ ਕਰਨਾ ਸ਼ੁਰੂ ਕਰ ਦੇਣਗੇ।
ਹੂੰ
ਲੇਕਿਨ ਇਹਨਾਂ ਲੋਕਾਂ ਨੂੰ ਜੇਲ੍ਹ ਦੇ ਵਿੱਚ VIP treatment ਮਿਲਦਾ, ਲੇਕਿਨ ਟ੍ਰੀਟਮੈਂਟ ਨਾਲ ਨਹੀਂ ਚੱਲਦਾ।
ਹੂੰ
ਜਿਹੜੀ ਆਜ਼ਾਦੀ ਹੈ, ਆਜ਼ਾਦੀ 100 ਦੇ ਗੁਲਾਮੀ ਦੇ ਜਿਊਣ ਨਾਲੋਂ ਇੱਕ ਘੜੀ ਆਜ਼ਾਦੀ ਦਾ ਮਰਨ ਚੰਗਾ। ਆਜ਼ਾਦੀ ਜਿਹੜੀ ਹੋਵੇ ਚਾਹੇ ਉਹ ਇੱਕ ਦਿਨ ਦੀ ਹੋਵੇ ਉਹ, ਲੇਕਿਨ ਜੇਲ੍ਹ ਹੈ ਜਿਹੜੀ ਉਹ ਇੱਕ ਗੁਲਾਮੀ ਹੈ। ਇਸ ਲਈ ਕੇਜਰੀਵਾਲ ਇਸ ਗੱਲ ਦੀ ਚਾਹੁੰਦੇ ਨੇ ਕਿ ਸਾਡਾ ਜਲਦੀ ਤੋਂ ਜਲਦੀ ਨਾਲ ਫੈਸਲਾ ਹੋਵੇ, ਸਾਨੂੰ ਸੀਟਾਂ ਜਿਹੜੀਆਂ ਮਿਲ ਜਾਣ, ਤਾਂ ਕਿ ਫਿਰ ਮੈਂ ਜੇਲ੍ਹ 'ਚ ਬੈਠ ਕੇ ਆਰਾਮ ਨਾਲ ਜੋ ਵੀ ਕੰਮ ਕਰਨਾ ਹੋਵੇ।
ਖਾਨਪੁਰ ਸਾਹਿਬ, ਇੱਕ ਲਾਸਟ ਸਵਾਲ ਮੇਰਾ ਇਹ ਵੀ ਦੱਸੋ ਕਿ ਜਿਹੜੇ ਜਿੰਨੇ ਵੀ ਲੀਡਰ ਨੇ ਇਹ, ਭਾਵੇਂ Congress ਦੀ ਗੱਲ ਕੀਤੀ ਜਾਵੇ ਜਾਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਇਹ ਤੁਹਾਨੂੰ ਲੱਗਦਾ ਨਹੀਂ ਕਿ ਬਾਹਰੋਂ ਬਾਹਰੋਂ ਅਜਿਹੇ ਬਿਆਨ ਦੇ ਰਹੇ ਨੇ ਤਾਂ ਜੋ ਵੀ ਲੋਕ ਸਾਡੇ ਖਿਲਾਫ ਨਾ ਹੋ ਜਾਣ? ਅੰਦਰੋਂ ਇਹ ਕਿਤੇ ਨਾ ਕਿਤੇ ਖੁਸ਼ ਨੇ ਇਸ ਚੀਜ਼ ਨੂੰ ਲੈ ਕੇ ਵੀ ਚਲੋ ਜੇ ਇਕੱਠੇ ਹੋ ਕੇ ਵੀ ਲੜੀਏ, ਪ੍ਰਧਾਨ ਮੰਤਰੀ ਦੀ ਕੁਰਸੀ ਮਿਲ ਜੂਗੀ, ਕੇਂਦਰ ਦੀ ਕੈਬਨਿਟ 'ਚ ਮੰਤਰੀ ਬਣ ਜਾਂਗੇ, ਇਸ ਚੀਜ਼ ਨੂੰ ਵੀ ਲੈ ਕੇ ਕਿਤੇ ਨਾ ਕਿਤੇ ਇਹਨਾਂ ਦਾ ਇੰਟਰਸਟ ਹੈਗਾ।
ਚੱਠਾ ਸਾਹਿਬ ਦੇਖੋ, ਪਾਵਰ ਇੱਕ ਇਹੀ ਚੀਜ਼ ਹੈ, ਹਰ ਬੰਦਾ ਪਾਵਰ ਦੇ ਗਲਿਆਰੇ ਦੇ ਵਿੱਚ ਰਹਿਣਾ ਚਾਹੁੰਦਾ।
ਹੂੰ
ਜਿਹਨੇ ਇੱਕ ਵਾਰ ਪਾਵਰ ਦਾ ਆਨੰਦ ਭੋਗ ਲਿਆ ਹੋਵੇ, ਅਗਰ ਉਹਦੇ ਕੋਲੋਂ ਪਾਵਰ ਖੁੱਸ ਜਾਏ, ਉਹ ਇੱਕ ਮਰਿਆਂ ਬਰਾਬਰ ਹੀ ਹੁੰਦਾ।
ਹੂੰ
ਇਸ ਲਈ ਜਿਹੜੇ ਸਿਟਿੰਗ MLA ਨੇ ਉਹ ਵੀ ਇਹ ਚਾਹੁੰਦੇ ਨੇ ਕਿ ਸਾਡੀ ਸੀਟ ਕਾਇਮ ਰਹੇ, ਅਸੀਂ ਮੁੜ ਕੇ ਮੈਂਬਰ ਪਾਰਲੀਮੈਂਟ, ਕਿਉਂਕਿ ਕਿੰਨੀਆਂ ਸਹੂਲਤਾਂ ਨੇ ਮੈਂਬਰ ਪਾਰਲੀਮੈਂਟ, ਸਭ ਬਹੁਤ ਵੱਡੀਆਂ ਜ਼ਿਆਦਾ ਸਹੂਲਤਾਂ ਨੇ।
ਹੂੰ
ਇੰਨੀਆਂ ਸਹੂਲਤਾਂ ਨੇ, ਕੋਈ ਬੰਦਾ PhD ਇੰਨੀ ਪੜ੍ਹਾਈ ਕਰ ਲੇ ਉਹਨੂੰ ਨਹੀਂ ਮਿਲਦੀਆਂ। ਇੱਕ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਲੋਕਾਂ ਨੂੰ ਝੂਠੇ ਸੱਚੇ ਜੋ ਮਰਜ਼ੀ ਲਾਰੇ ਲਾ ਕੇ ਵਾਅਦੇ ਕਰਕੇ ਮੈਂਬਰ ਪਾਰਲੀਮੈਂਟ ਬਣ ਜਾਂਦਾ ਕਿ ਪਰ ਸਾਰੀ ਜ਼ਿੰਦਗੀ ਉਹਨੂੰ ਪੈਨਸ਼ਨ ਲੱਗਦੀ ਆ, ਹੋਰ ਸਹੂਲਤਾਂ ਨੇ। ਇਸ ਲਈ ਉਹ ਸਹੂਲਤਾਂ ਛੱਡਣ ਲਈ ਤਿਆਰ ਨਹੀਂ। ਲੋਕ ਹਿੱਤ ਇਹਨਾਂ ਨੂੰ ਘੱਟ ਪਿਆਰੇ ਨੇ, ਆਪਣੇ ਹਿੱਤ ਨੇ ਜਿਹੜੇ ਉਹ ਜ਼ਿਆਦਾ ਪਿਆਰੇ ਹੁੰਦੇ ਨੇ।
ਬਿਲਕੁਲ, ਤਾਂ ਸਾਡੇ ਨਾਲ ਸਨ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਬਹੁਤ ਡੂੰਘਾਈ ਦੇ ਨਾਲ ਇਸ ਦੇ ਉੱਤੇ ਚਰਚਾ ਕੀਤੀ ਹੈ ਕਿ ਕੀ ਕੁਝ ਖਾਸ ਰਹਿ ਸਕਦਾ ਤੇ ਕੀ ਕੁਝ ਹੋਇਆ। ਧੰਨਵਾਦ ਤੁਹਾਡਾ ਵੀ ਖਾਨਪੁਰ ਸਾਹਿਬ।
ਚੱਠਾ ਸਾਹਿਬ ਤੁਹਾਡਾ ਵੀ ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।